ਗਿਰ ਕਰ ਕਰਮ ਚੰਦ ਹੋਏ ਖਰਿਓ।
ਜਦੋਂ ਘੋੜਾ ਜਿਹਦੀ ਧੌਣ ਵੱਢੀ ਗਈ ਨਾ, ਜਿਹੜੇ ਘੋੜੇ ਤੇ ਸਵਾਰ ਸੀਗਾ, ਡਿੱਗ ਕੇ ਘੋੜੇ ਤੋਂ ਤੇ ਕਰਮਚੰਦ ਖੜਾ ਹੋ ਗਿਆ।
ਰਤਨ ਚੰਦ ਢਿਗ ਆਵਨ ਕਰਿਓ।
ਜਿੱਥੇ ਰਤਨ ਚੰਦ ਖਲੋਤਾ ਉੱਥੇ ਆ ਗਿਆ ਦੌੜ ਕਰਕੇ।
ਦੋਨੋਂ ਬਿਨ ਹੈ ਤੇ ਹੋਏ ਖਰੇ।
ਇਹ ਦੋਵੇਂ ਹੀ ਹੁਣ ਘੋੜੇ ਤੋਂ ਬਿਨਾਂ ਹੋ ਗਏ। ਸੱਚੇ ਪਾਤਸ਼ਾਹ ਘੋੜੇ ਤੇ ਸਵਾਰ ਨੇ। ਇਹਨਾਂ ਦੋਹਾਂ ਦੇ ਘੋੜੇ, ਇੱਕ ਦਾ ਘੋੜਾ ਤਾਂ ਮਹਾਰਾਜ ਦੇ ਤੀਰ ਦੀ ਭੇਟਾ ਚੜ੍ਹ ਗਿਆ, ਦੂਸਰੇ ਕਰਮਚੰਦ ਦੇ ਘੋੜੇ ਦੀ ਧੌਣ ਹੀ ਮਹਾਰਾਜ ਲਾਹ ਸਿੱਟੀ ਹੈ। ਦੋਵੇਂ ਘੋੜੇ ਤੋਂ ਬਿਨਾਂ ਹੋ ਗਏ ਆ।
ਇੱਕ ਨਵਾਬ ਆਇਓ ਰਿਸ ਧਰੇ।
ਵੇਖ ਕਰਕੇ ਨਾ ਜਿਹੜਾ ਅਬਦੁਲ ਖਾਨ ਨਵਾਬ ਸੀ, ਬੜਾ ਗੁੱਸਾ ਖਾ ਕੇ ਕ੍ਰੋਧ ਕਰਕੇ ਅੱਗੇ ਵਧ ਆਇਆ।
ਤੀਨੋਂ ਤੀਰ ਚਲਾਵਤ ਆਗੇ।
ਤੇ ਤਿੰਨੇ ਹੀ ਮਹਾਰਾਜ ਵੱਲ ਤੀਰ ਚਲਾਉਣ ਲੱਗ ਪਏ। ਕਰਮਚੰਦ, ਰਤਨ ਚੰਦ ਤੇ ਅਬਦੁਲ ਖਾਨ। ਤੀਰਾਂ ਦਾ ਮੀਂਹ ਵਰਾ ਦਿੱਤਾ ਇਹਨਾਂ ਨੇ ਗੁਰੂ ਮਹਾਰਾਜ ਦੇ ਉੱਪਰ।
ਗੁਰ ਤਰੰਗ ਕੈ ਬਹੁਤੇ ਲਾਗੇ।
ਗੁਰੂ ਸਾਹਿਬ ਜੀ ਦੇ ਘੋੜੇ ਤੇ ਬਹੁਤੇ ਹੀ ਤੀਰ ਆਣ ਕਰਕੇ ਇਹਨਾਂ ਦੇ ਧਨੁਸ਼ਾਂ ਤੋਂ ਛੁੱਟੇ ਹੋਏ ਲੱਗ ਗਏ।
ਅੰਗ ਅੰਗ ਬੀਦਿਓ ਜਿਸ ਕੇਰਾ।
ਅੰਗ ਅੰਗ ਘੋੜੇ ਦਾ ਜਿਹੜਾ ਸੀ ਤੀਰਾਂ ਦੇ ਨਾਲ ਵਿੰਨਿਆ ਗਿਆ।
ਰਿਸ ਧਰ ਗੁਰ ਨਵਾਬ ਕੋ ਹੇਰਾ।
ਸੱਚੇ ਪਾਤਸ਼ਾਹ ਨੇ ਵੀਰ ਰਸ ਧਾਰ ਕੇ ਫਿਰ ਨਾ ਅਬਦੁਲ ਖਾਨ ਨਵਾਬ ਵੱਲ ਤੱਕਿਆ।
ਖਰ ਖਪਰਾ ਤਨ ਐਂਚਤ ਚਲਾਇਓ।
ਸੱਚੇ ਪਾਤਸ਼ਾਹ ਨੇ ਖੱਪਰਾ ਤੀਰ ਜਿਹੜਾ ਸੀ ਧਨੁਖ ਦੇ ਉੱਤੇ ਚੜਾ ਕਰਕੇ ਬਾਗੜ ਤੇ ਸੇਧ ਕੇ ਸੱਚੇ ਪਾਤਸ਼ਾਹ ਨੇ ਕੰਨ ਤੱਕ ਖਿੱਚ ਕੇ ਚਲਾ ਦਿੱਤਾ।
ਗਇਓ ਬੇਗ ਤੇ ਜਨ ਐ ਧਾਇਓ।
ਬੜੇ ਵੇਗ ਦੇ ਨਾਲ ਛੁੱਟਿਆ ਮਹਾਰਾਜ ਦੇ ਧਨੁਖ ਤੋਂ ਤੀਰ। ਕਵੀ ਰਾਜ ਕਹਿੰਦੇ ਨੇ ਜਾਣੋ ਕਿ ਫਣੀਅਰ ਨਾਗ ਹੀ ਸ਼ੂੰਕਦਾ ਹੋਇਆ ਉੱਡ ਪਿਆ ਹੋਵੇ, ਇਹੋ ਜਿਹਾ ਖੱਪਰਾ ਤੀਰ ਮਹਾਰਾਜ ਨੇ ਧਨੁਖ ਤੋਂ ਛੱਡਿਆ ਏ।
ਵਿਚਰਤ ਸੂਬੇ ਕੋ ਹੈ ਭਾਰਾ।
ਬੜਾ ਬਲੀ ਘੋੜਾ ਸੀ ਸੂਬੇਦਾਰ ਦਾ, ਅਬਦੁਲ ਖਾਨ ਦਾ, ਬੜਾ ਥਿੜਕ ਰਿਹਾ ਸੀ ਜਿਵੇਂ ਥਾਲੀ ਵਿੱਚ ਮੋਤੀ ਪਾਇਆ ਥਿੜਕਦਾ ਏ।
ਲਗਿਓ ਜਾਏ ਤੇ ਫਾਲ ਮਝਾਰਾ।
ਥਿੜਕਦੇ ਹੋਏ ਘੋੜੇ ਦੇ ਮੱਥੇ ਵਿੱਚ ਮਹਾਰਾਜ ਦਾ ਖੱਪਰਾ ਤੀਰ ਜਾ ਕਰਕੇ ਵੱਜਿਆ।
ਧੜ ਅਵਨੀ ਪਰ ਗਿਰਿਓ ਤੁਰੰਗ।
ਧੜ ਕਰਕੇ ਘੋੜਾ ਜਿਹੜਾ ਸੀ ਧਰਤੀ ਦੇ ਉੱਤੇ ਡਿੱਗ ਗਿਆ।
ਖਰੋ ਨਵਾਬ ਸੰਭਾਲਿਓ ਅੰਗ।
ਅਬਦੁਲ ਖਾਨ ਨਵਾਬ ਵੀ ਬੜੀ ਛੇਤੀ ਨਾਲ ਖੜਾ ਹੋਇਆ, ਪੈਰਾਂ ਦੇ ਭਾਰ ਆਪਣੇ ਅੰਗਾਂ ਨੂੰ ਸੰਭਾਲ ਲਿਆ ਇਸ ਨੇ।
ਤਬ ਤੀਨੋਂ ਕੇ ਰਿਸ ਬਹੁ ਛਾਈ।
ਤਦੋਂ ਤਿੰਨਾਂ ਨੂੰ ਬੜਾ ਗੁੱਸਾ ਚੜਿਆ, ਕਿਉਂਕਿ ਤਿੰਨਾਂ ਦੇ ਘੋੜੇ ਮਹਾਰਾਜ ਮਾਰ ਦਿੱਤੇ ਆ।
ਚਹਿਤ ਗੁਰੂ ਕੋ ਹੈ ਤੇ ਘਾਈ।
ਚਾਹੁੰਦੇ ਆ ਕਿ ਗੁਰੂ ਸਾਹਿਬ ਦਾ ਘੋੜਾ ਹੁਣ ਮਾਰ ਦਈਏ। ਸੱਚੇ ਪਾਤਸ਼ਾਹ ਜੀ ਨੂੰ ਇਉਂ ਸੋਚ ਕਰਕੇ ਕਿ ਵੀ ਘੋੜੇ ਤੋਂ ਬਿਨਾਂ ਹੋਣ ਤੇ ਫਿਰ ਸਾਹਮਣੇ ਜੰਗ ਹੋਊਗਾ, ਕਿਉਂਕਿ ਘੋੜੇ ਦੇ ਉੱਤੇ ਵਾਰ ਜਿਹੜਾ ਨਾ ਬਹੁਤ ਜਲਦੀ ਲੱਗਦਾ ਦੁਸ਼ਮਣ ਦੇ। ਮਹਾਰਾਜ ਦੇ ਘੋੜੇ ਨੂੰ ਹੁਣ ਇਹ ਮਾਰਨਾ ਚਾਹੁੰਦੇ ਆ।
ਜੋਰ ਜੋਰ ਤੀਨੋਂ ਸਰ ਮਾਰੇ।
ਜੋੜ ਜੋੜ ਕੇ ਧਨੁਸ਼ਾਂ ਤੇ ਚਾੜ ਚਾੜ ਕੇ ਤਿੰਨਾਂ ਨੇ ਤੀਰ ਮਹਾਰਾਜ ਦੇ ਉੱਪਰ ਚਲਾਏ।
ਬੀਦੇ ਅੰਗ ਤੁਰੰਗਮ ਸਾਰੇ।
ਸਾਰੇ ਘੋੜੇ ਦੇ ਅੰਗ ਜਿਹੜੇ ਸੀ ਨਾ ਵਿੰਨੇ ਗਏ ਤੀਰਾਂ ਤੀਰਾਂ ਦੇ ਨਾਲ।
ਤਬ ਤੀਨੋਂ ਤੇ ਛੁੱਟ ਕਰ ਤੀਰ।
ਤਦੋਂ ਤਿੰਨਾਂ ਦੇ ਧਨੁਸ਼ਾਂ ਤੋਂ ਛੁੱਟ ਕਰਕੇ ਤੀਰ ਅਣਗਿਣਤ ਹੀ
ਲੱਗੇ ਭਲ ਹੈ ਕੇ ਬੜ ਪੀਰ।
ਤੇ ਘੋੜੇ ਦੇ ਮੱਥੇ ਵਿੱਚ ਆ ਕਰਕੇ ਵੱਜੇ ਤੇ ਬਹੁਤ ਪੀੜਾ ਨਾਲ ਘੋੜਾ ਜਿਹੜਾ ਸੀ ਸਿਰ ਨਿਵਾ ਗਿਆ।
ਗਿਰ ਧਰਨੀ ਪਰ ਸੁਰਗ ਸੁਧਾਰਾ।
ਉਸ ਸਮੇਂ ਕਹਿੰਦੇ ਆ ਧਰਤੀ ਦੇ ਉੱਤੇ ਡਿੱਗ ਕਰਕੇ ਘੋੜਾ ਵੀ ਸੱਚਖੰਡ ਨੂੰ ਚਲਿਆ ਗਿਆ। ਸੱਚੇ ਪਾਤਸ਼ਾਹ ਜੀ ਦਾ ਘੋੜਾ ਇੱਥੇ ਸ਼ਹੀਦ ਹੋਇਆ ਹੈ। ਸਾਧ ਸੰਗਤ ਜੀ, ਜਦੋਂ ਆਪ ਕੀਰਤਪੁਰ ਸਾਹਿਬ ਤੋਂ ਹੁੰਦੇ ਹੋਏ ਅਨੰਦਪੁਰ ਸਾਹਿਬ ਆਓ ਤੇ ਫਿਰ ਗੁਰੂ ਕੇ ਲਾਹੌਰ ਨੂੰ ਜਾਈਦਾ। ਰਸਤੇ ਵਿੱਚ ਜਦੋਂ ਪੱਕੀਆਂ ਨਦੀਆਂ ਹੁਣ ਜਿਹੜੀਆਂ ਬਣੀਆਂ ਹੋਈਆਂ, ਉੱਥੇ ਅਸਥਾਨ ਹੈ ਸੁਹੇਲਾ ਘੋੜਾ ਸਾਹਿਬ, ਗੁਰਦੁਆਰਾ ਸੁਹੇਲਾ ਘੋੜਾ ਸਾਹਿਬ। ਉੱਥੇ ਮਹਾਰਾਜ ਜੀ ਨੇ ਘੋੜੇ ਦਾ ਸੰਸਕਾਰ ਕੀਤਾ ਸੀ ਤੇ ਆਪ ਜੀ ਅੱਖਰ ਪੜ੍ਹ ਲਿਓ। ਉੱਥੇ ਸੱਚੇ ਪਾਤਸ਼ਾਹ ਨੇ ਜਦੋਂ ਘੋੜੇ ਦਾ ਸੰਸਕਾਰ ਕੀਤਾ ਸੀ, ਤੀਰਾਂ ਦੀ ਬਾਤ ਤਾਂ ਅਲੱਗ ਹੈ, ਗੋਲੀਆਂ ਦਾ ਢਾਈ ਮਣ ਸਿੱਕਾ ਉਹਦੇ ਅੰਦਰੋਂ ਨਿਕਲਿਆ ਸੀ।
ਕਿੰਨਾ ਬਲੀ ਬਹਾਦਰ ਘੋੜਾ ਜਿਹੜਾ ਸਤਿਗੁਰੂ ਜੀ ਦੀ ਅਸਵਾਰੀ ਕਰਾਉਂਦਾ ਸੀ। ਉੱਥੇ ਲਿਖੇ ਹੋਏ ਅੱਖਰ ਹੈ ਕਿ ਢਾਈ ਮਣ ਗੋਲੀਆਂ ਦਾ ਸਿੱਕਾ, ਕਿੰਨੀਆਂ ਗੋਲੀਆਂ ਉਸ ਘੋੜੇ ਤੇ ਵੱਜੀਆਂ। ਜਦੋਂ ਮਹਾਰਾਜ ਨੇ ਘੋੜੇ ਦਾ ਸੰਸਕਾਰ ਕੀਤਾ ਸੀ ਤਾਂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਮਹਾਰਾਜ ਦਾ ਘੋੜਾ ਜਿਹੜਾ ਸੀ ਨਾ, ਅਣਗਿਣਤ ਗੋਲੀਆਂ ਤੇ ਤੀਰ ਖਾ ਕਰਕੇ ਉਸ ਰਣ ਤੱਤੇ ਵਿੱਚ ਸ਼ਹੀਦ ਹੋ ਗਿਆ।
ਗੁਰ ਤਰ ਰਹਿਓ ਭਾਗ ਜਿਸ ਭਾਰਾ।
ਵੱਡੇ ਭਾਗ ਨੇ ਇਸ ਘੋੜੇ ਦੇ ਵੀ, ਕਿਉਂਕਿ ਸਾਧ ਸੰਗਤ ਜੀ ਉਹ ਧਰਤੀ ਵੀ ਧੰਨ ਹੈ ਜਿੱਥੇ ਸਤਿਗੁਰਾਂ ਜੀ ਨੇ ਚਰਨ ਧਰੇ ਹੈ, ਉਹ ਅੱਖਾਂ ਧੰਨ ਨੇ ਜਿਨ੍ਹਾਂ ਨੇ ਸਤਿਗੁਰਾਂ ਜੀ ਦਾ ਦੀਦਾਰ ਕੀਤਾ ਹੈ। ਕਿਸੇ ਮੁਸਲਮਾਨ ਫਕੀਰ ਨੇ ਕਿਹਾ ਸੀ, ਸੱਚੇ ਪਾਤਸ਼ਾਹ ਮੈਨੂੰ ਦੋ ਵਰ ਚਾਹੀਦੇ ਆ। ਮਹਾਰਾਜ ਕਹਿੰਦੇ ਮੰਗ ਲੈ। ਕਹਿੰਦਾ ਮਹਾਰਾਜ ਪਹਿਲਾ ਵਰ ਤਾਂ ਇਹ ਹੈ ਕਿ ਤੁਹਾਡਾ ਆਹ ਵੀਰ ਰਸੀ ਸਰੂਪ ਜਿਹੜਾ ਨਾ ਸ਼ਸਤਰਾਂ ਨਾਲ ਸਨੱਧ ਬੱਧ ਹਰ ਵੇਲੇ ਮੇਰੇ ਜ਼ਿਹਨ 'ਚ ਵਸ ਜਾਵੇ, ਮੇਰੇ ਅੰਦਰ ਵਸ ਜਾਵੇ ਆਪ ਦਾ ਇਹ ਸਰੂਪ। ਮਹਾਰਾਜ ਕਹਿੰਦੇ ਦੂਜਾ ਵਰ ਵੀ ਮੰਗ ਲੈ। ਕਹਿੰਦਾ ਮਹਾਰਾਜ ਮੈਨੂੰ ਦੋਜ਼ਖਾਂ ਵਿੱਚ, ਦੋਜ਼ਖਾਂ ਦੀ ਅੱਗ ਵਿੱਚ ਨਾ ਸੜਨਾ ਪਵੇ। ਹਜ਼ੂਰ ਹੱਸ ਪਏ। ਮਹਾਰਾਜ ਕਹਿੰਦੇ ਫਕੀਰਾ ਜੇ ਸਾਡਾ ਸਰੂਪ ਹੀ ਤੇਰੇ ਅੰਦਰ ਵਸ ਗਿਆ ਤਾਂ ਫਿਰ ਦੋਜ਼ਖਾਂ ਦੀ ਅੱਗ ਵਿੱਚ ਕਿਵੇਂ ਸੜੇਗਾ? ਸਤਿਗੁਰੂ ਜੀ ਦਾ ਸਰੂਪ ਜਿਹਦੇ ਅੰਦਰ ਵਸ ਜਾਂਦਾ ਉਹ ਨਰਕਾਂ ਦੀ ਅੱਗ ਵਿੱਚ ਨਹੀਂ ਸੜਦਾ। ਮਹਾਰਾਜ ਕਹਿੰਦੇ ਇੱਕੇ ਵਾਰ ਕੀ ਤੂੰ ਸਾਰੇ ਹੀ ਵਰ ਮੰਗ ਲਏ ਆ। ਸਤਿਗੁਰੂ ਜੀ ਨੇ ਵਰ ਦਿੱਤਾ ਸੀ ਜਾਂ ਸਾਡਾ ਸਰੂਪ ਸਦਾ ਤੇਰੇ ਜ਼ਿਹਨ 'ਚ ਵਸਿਆ ਰਹੇਗਾ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਸਾਧ ਸੰਗਤ ਜੀ, ਜਦੋਂ ਸਤਿਗੁਰੂ ਜੀ ਸਰਗੁਣ ਰੂਪ ਵਿੱਚ ਗਰੀਬ ਨਵਾਜ ਨੇ ਇਸ ਧਰਤੀ ਨੂੰ ਭਾਗ ਲਾਏ ਆ, ਵਿਚਰੇ ਆ ਸਤਿਗੁਰੂ ਜੀ, ਜਿਸ ਜਿਸ ਕਿਸੇ ਜਾਨਵਰ ਨੇ ਵੀ ਮਹਾਰਾਜ ਦੀ ਸੇਵਾ ਕੀਤੀ ਹੈ ਨਾ, ਧੰਨ ਹੀ ਭਾਗ ਨੇ ਉਹਨਾਂ ਜਾਨਵਰਾਂ ਦੇ। ਇਸੇ ਕਰਕੇ ਕਵੀ ਰਾਜ ਕਹਿੰਦੇ ਨੇ ਸੁਹੇਲਾ ਘੋੜਾ ਵੀ ਧੰਨ ਹੈ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਦੀ ਅਸਵਾਰੀ ਦੀ ਸੇਵਾ ਇਸ ਨੇ ਕੀਤੀ, ਮਹਾਰਾਜ ਨੂੰ ਅਸਵਾਰੀ ਕਰਾਉਂਦਾ ਰਿਹਾ।
ਸ੍ਰੀ ਹਰਗੋਬਿੰਦ ਵੱਡ ਬਲ ਜੋਧਾ।
ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਬਲੀ ਬਹਾਦਰ ਵੱਡੇ ਯੋਧੇ ਸੱਚੇ ਪਾਤਸ਼ਾਹ ਜੀ।
ਪਦ ਕੇ ਪਾਰ ਖਰੋ ਉਰ ਕ੍ਰੋਧਾ।
ਮਹਾਰਾਜ ਜਦ ਘੋੜਾ ਸ਼ਹੀਦ ਹੋ ਕੇ ਜਦੋਂ ਡਿੱਗਿਆ, ਸੱਚੇ ਪਾਤਸ਼ਾਹ ਜੀ ਪੈਰਾਂ ਤੇ ਭਾਰ ਖਲੋ ਗਏ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਬੜਾ ਵੀਰ ਰਸ ਜਾਗਿਆ।
ਮਨੋ ਦਾਹਿਬੇ ਜਗਤ ਅਸ਼ੇਖ।
ਉਹ ਮਹਾਰਾਜ ਦੇ ਚਿਹਰੇ ਤੇ ਆਇਆ ਹੋਇਆ ਵੀਰ ਰਸ, ਉਹਦਾ ਅਲੰਕਾਰ ਕਵੀਰਾਜ ਬੰਨ੍ਹਦੇ ਆ। ਕਹਿੰਦੇ ਕਿ ਜਾਣਨਾ ਕਰੋ ਜਿਵੇਂ ਸਾਰੇ ਜਗਤ ਨੂੰ ਨਾਸ਼ ਕਰ ਦੇਣ ਵਾਸਤੇ।
ਬਨਿਓ ਰੁਦਰ ਕੋ ਰੁਦਰ ਹੈ ਵੇਖ।
ਜਿਵੇਂ ਕਹਿੰਦੇ ਸ਼ਿਵਜੀ ਦਾ ਰੁਦਰ ਸ਼ਿਵਜੀ ਨੂੰ ਕਹਿੰਦੇ ਆ, ਕਹਿੰਦੇ ਜਦੋਂ ਸ਼ਿਵਜੀ ਦਾ ਤੀਜਾ ਨੇਤਰ ਜਾਗਦਾ ਨਾ ਤੇ ਫਿਰ ਉਹ ਨਾਚ ਕਰਦਾ। ਇਹ ਪ੍ਰਮਾਣ ਦਿੱਤੇ ਆ ਕਿ ਇਹ ਕੰਗੀ ਹੁੰਦੇ ਆ। ਮਹਾਰਾਜ ਨੂੰ ਸ਼ਿਵਜੀ ਨਹੀਂ ਕਵੀਰਾਜ ਦੱਸਦੇ। ਕਵੀਰਾਜ ਕਹਿੰਦੇ ਬਣਿਓ ਰੁਦਰ ਕੋ ਰੁਦਰਹਿ ਵੇਖ, ਜਿਵੇਂ ਸ਼ਿਵਜੀ ਦਾ ਰੁਦਰ ਭਿਆਨਕ ਵੇਖ ਬਣ ਜਾਂਦਾ ਤੇ ਫਿਰ ਉਹ ਸੰਸਾਰ ਨੂੰ ਹੀ ਲੈ ਕਰਨਾ ਚਾਹੁੰਦਾ ਨਾ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਇੰਨਾ ਵੀਰ ਰਸ ਆ ਗਿਆ, ਸਤਿਗੁਰੂ ਜੀ ਤਾਂ ਉਹ ਸ਼ਕਤੀ ਧਰਦੇ ਆ ਕਿ ਇੱਕ ਰਸਨਾ ਨਾਲ ਕਹਿ ਕੇ ਸਾਰਾ ਕੁਝ ਸਮੇਟ ਸਕਦੇ ਆ ਮਹਾਰਾਜ। ਪਰ ਫਿਰ ਵੀ ਮਨੁੱਖੀ ਲੀਲਾ ਮਹਾਰਾਜ ਕੀਤੀ ਹੈ। ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਚਿਹਰੇ ਤੇ ਆਇਆ ਹੋਇਆ ਵੀਰ ਰਸ, ਕਵੀਰਾਜ ਕਹਿੰਦੇ ਉਹ ਜਾਣੋ ਜਿਵੇਂ ਮਹਾਰਾਜ ਸਾਰਾ ਜਗਤ ਹੀ ਸਮੇਟ ਦੇਣਗੇ।
ਬਿਧੀ ਚੰਦ ਆਦਿਕ ਭੱਟ ਭਾਰੇ।
ਬਿਧੀ ਚੰਦ ਜੀ ਆਦਿਕ ਜਿਹੜੇ ਸਤਿਗੁਰੂ ਜੀ ਦੇ ਜਰਨੈਲ ਸੂਰਮੇ ਹਨ ਵੱਡੇ।
ਲੜਤ ਤੁਰਕ ਕੁਛ ਅੰਤਰ ਧਾਰੇ।
ਜੰਗ ਵਿੱਚ ਲੜਦਿਆਂ ਹੋਇਆਂ, ਤੁਰਕਾਂ ਨਾਲ ਯੁੱਧ ਕਰਦਿਆਂ ਹੋਇਆਂ ਸਤਿਗੁਰੂ ਜੀ ਤੋਂ ਕੁਝ ਫਰਕ ਤੇ ਹਨ, ਪਤਾ ਨਹੀਂ ਲੱਗਿਆ ਹੈ ਸਿੱਖਾਂ ਨੂੰ। ਬਿਧੀ ਚੰਦ ਜੀ ਸਿੱਖਾਂ ਦੀ ਕਮਾਂਡ ਕਰ ਰਹੇ ਆ ਯੁੱਧ ਦੇ ਮੈਦਾਨ ਵਿੱਚ, ਸਤਿਗੁਰੂ ਜੀ ਤੋਂ ਕੁਝ ਫਰਕ ਤੇ ਹਨ।
ਲਖਿਓ ਨਾ ਗੁਰ ਕੋ ਹੈ ਮਰ ਗਇਓ।
ਕਿਸੇ ਜਰਨੈਲ ਸਿੱਖ ਨੂੰ ਨਹੀਂ ਪਤਾ ਲੱਗਿਆ ਕਿ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਘੋੜਾ ਸ਼ਹੀਦ ਹੋ ਗਿਆ ਹੈ।
ਰੁਕੇ ਤਿਸੀ ਜਿਸ ਰਣ ਬੋ ਕੀਓ।
ਉਸੇ ਦਿਸ਼ਾ ਵੱਲ ਰੁਕੇ ਹੋਏ ਸਿੱਖਾਂ ਨੇ ਬਹੁਤ ਭਾਰੀ ਯੁੱਧ ਕਰਨਾ ਕੀਤਾ।
ਕੁਛਕ ਤਿਮਰ ਜਗ ਪਰਸਨ ਲਾਗਿਓ।
ਜਦੋਂ ਕੁਝ ਕੁ ਹਨੇਰਾ ਛਾਉਣ ਲੱਗਾ ਨਾ, ਸੂਰਜ ਅਸਤ ਹੋਣ ਲੱਗਾ ਏ ਤੇ ਕੁਝ ਕੁ ਹਨੇਰਾ ਪਸਰਨ ਲੱਗਾ ਏ।
ਹਥਿਓ ਸੂਰ ਸੂਰ ਨਰਸ ਜਾਗਿਓ।
ਜਦੋਂ ਅਸਤ ਹੋ ਰਿਹਾ ਸੂਰਜ, ਇਧਰ ਸੂਰਜ ਦੇ ਅਸਤ ਹੁੰਦਿਆਂ ਸੂਰ ਵੀਰਾਂ ਨੂੰ ਬਹੁਤ ਵੀਰ ਰਸ ਜਾਗਿਆ ਏ।
ਉਤ ਨਵਾਬ ਜੋਤ ਚਾਹਤ ਸਾਰੇ।
ਉਧਰ ਨਵਾਬ ਦੇ ਸਹਿਤ ਸਾਰੇ ਹੀ ਇਹ ਚਾਹੁੰਦੇ ਆ
ਨਿਸਤੇ ਪ੍ਰਥਮ ਲੈ ਗੁਰ ਮਾਰੇ।
ਕਿ ਰਾਤ ਪੈਣ ਤੋਂ ਪਹਿਲਾਂ ਪਹਿਲਾਂ ਗੁਰੂ ਸਾਹਿਬ ਨੂੰ ਮਾਰ ਦਈਏ।
ਇਤ ਸਤਿਗੁਰ ਔਰ ਇਹ ਅਭਿਲਾਸ਼ਾ।
ਇਧਰ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਅੰਦਰ ਵੀ ਇਹ ਅਭਿਲਾਖਾ ਏ, ਇੱਛਾ ਏ
ਪ੍ਰਥਮ ਤਿਮਰ ਤੇ ਰੁਕਨ ਬਿਨਾਸਾ।
ਕਿ ਰਾਤ ਪੈਣ ਤੋਂ ਪਹਿਲਾਂ ਪਹਿਲਾਂ ਹੀ ਦੁਸ਼ਮਣਾਂ ਦੀ ਸਫਾਈ ਕਰ ਦਈਏ, ਦੁਸ਼ਮਣ ਖਤਮ ਕਰ ਦਈਏ।
ਹਤ ਕੇ ਸ਼ਤਰ ਚਿੰਤ ਕੋ ਖੋਏ।
ਦੁਸ਼ਮਣਾਂ ਨੂੰ ਮਾਰ ਕਰਕੇ ਚਿੰਤਾ ਤੋਂ ਰਹਿਤ ਹੋ ਕਰਕੇ
ਰੈਨ ਵਿਖੇ ਸੁਖ ਸੋਪਨ ਸੋਏ।
ਫਿਰ ਰਾਤ ਨੂੰ ਸੁੱਖ ਦੇ ਸਹਿਤ ਬਰਾਜਾਂਗੇ।
ਦੁਨਹਨ ਕੀ ਸੈਨਾ ਉਤ ਲਰੈ।
ਦੋਹਾਂ ਪਾਸਿਆਂ ਦੀ ਸੈਨਾ ਇੱਕ ਪਾਸੇ ਲੜ ਰਹੀ ਹੈ,
ਸ਼ਸਤਰ ਪ੍ਰਹਾਰਤ ਮਾਰਤ ਮਰੈ।
ਆਪਸ ਦੇ ਵਿੱਚ ਸ਼ਸਤਰਾਂ ਨੂੰ ਮਾਰ ਰਹੇ ਆ, ਚਲਾ ਰਹੇ ਆ, ਮਰ ਰਹੇ ਆ ਤੇ ਮਾਰ ਰਹੇ ਆ।
ਇਤ ਸੈਨਾ ਕੇ ਮੁਖ ਸਿਰਦਾਰ।
ਇੱਧਰ ਸੈਨਾ ਦੇ ਮੁੱਖ ਸਰਦਾਰ ਨੇ ਅਫਜ਼ਲ ਖਾਨ ਆਪਣੀ ਸੈਨਾ ਦਾ ਮੁਖੀ ਸੈਨਾਪਤੀ ਹੈ। ਸਿੱਖਾਂ ਦੀ ਸੈਨਾ ਦੇ ਮੁੱਖ ਸੈਨਾਪਤੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਆਪ ਨੇ। ਸੱਚੇ ਪਾਤਸ਼ਾਹ ਜਦੋਂ ਰਣ ਤੱਤੇ ਵਿੱਚ ਆਪ ਉਤਰਦੇ, ਭਾਵੇਂ ਕਿ ਪਿੱਛੋਂ ਕਮਾਂਡ ਤਾਂ ਮਹਾਰਾਜ ਹੀ ਦਿੰਦੇ, ਪਰ ਮੁੱਖ ਸੈਨਾਪਤੀ ਥਾਪ ਦਿੰਦੇ ਜਦੋਂ ਮਹਾਰਾਜ ਆਪ ਜੰਗ ਵਿੱਚ ਨਾ ਉਤਰਦੇ। ਜਦੋਂ ਸਤਿਗੁਰੂ ਜੀ ਆਪ ਜੰਗ ਵਿੱਚ ਉਤਰਦੇ, ਉਦੋਂ ਨਗਾਰਿਆਂ ਤੇ ਦੋਹਰੀਆਂ ਜੋਬਾਂ ਲੱਗਦੀਆਂ। ਇਸ ਦੇ ਸੰਕੇਤ ਨਾਲ ਪਤਾ ਲੱਗ ਜਾਂਦਾ ਕਿ ਕਮਾਂਡ ਹੁਣ ਸਤਿਗੁਰੂ ਜੀ ਆਪ ਮੈਦਾਨੇ ਜੰਗ ਵਿੱਚ ਕਰ ਰਹੇ ਹੈ। ਸੱਚੇ ਪਾਤਸ਼ਾਹ ਜੀ ਮਹਾਰਾਜ ਆਪਣੀ ਸੈਨਾ ਦੇ ਮੁੱਖ ਸੈਨਾਪਤੀ ਹਨ।
ਮਾਚਿਓ ਜੰਗ ਮਾ ਕਰਾਰ।
ਬਹੁਤ ਭਿਆਨਕ ਜ਼ੋਰ ਦਾ ਜੰਗ ਜਿਹੜਾ ਸੀ ਮਚ ਪਿਆ।
ਤਬ ਤੀਨੋਂ ਨੇ ਹਿਰਦੇ ਵਿਚਾਰੇ।
ਜਦੋਂ ਇਹਨਾਂ ਤਿੰਨਾਂ ਨੇ, ਹੁਣ ਇਹ ਸ਼ਬਦ ਆਈ ਜਾਣਗੇ, ਆਪ ਨੇ ਸਮਝੀ ਜਾਣਾ ਤਿੰਨ ਕੌਣ ਨੇ, ਕਿਉਂਕਿ ਤੁਸੀਂ katha ਸੁਣ ਰਹੇ ਹੋ। ਸਰੋਤਾ ਹੁੰਦਾ ਜਿਵੇਂ ਅੱਖਾਂ ਨਾਲ ਸਭ ਕੁਝ ਵੇਖ ਰਿਹਾ ਹੋਵੇ। ਅਫਜ਼ਲ ਖਾਨ, ਕਰਮਚੰਦ ਤੇ ਰਤਨ ਚੰਦ, ਇਹਨਾਂ ਤਿੰਨਾਂ ਨੇ ਮਨ ਵਿੱਚ ਸੋਚਿਆ,
ਮਿਲੇ ਆਪਸ ਮੈਂ ਬਾਕ ਉਚਾਰੇ।
ਆਪਸ ਦੇ ਵਿੱਚ ਮਿਲ ਕਰਕੇ ਫਿਰ ਇਹਨਾਂ ਨੇ ਸਲਾਹ ਕਰ ਲਈ।
ਕਰਨੀ ਬਿਲਮ ਨ ਆਛੈ ਹਮੈ।
ਸੋਚਦੇ ਆ, ਆਪਸ ਵਿੱਚ ਸਲਾਹ ਕਰਦੇ ਆ ਕਿ ਹੁਣ ਦੇਰੀ ਕਰਨੀ ਸਾਨੂੰ ਠੀਕ ਨਹੀਂ ਹੈ।
ਹੋਰ ਇੱਕ ਹਮ ਤੀਨੋਂ ਇਹ ਸਮੈ।
guru hargobind Sahib ji ਹੁਣ ਇਕੱਲੇ ਆ ਤੇ ਅਸੀਂ ਇਸ ਸਮੇਂ ਤਿੰਨ ਹਾਂ।
ਕਰੋ ਨੇਰ ਕੋ ਗੜਜ ਪ੍ਰਹਾਰੋ।
ਹੱਲੇ ਨਾਲ ਹੀ ਹੁਣ ਨੇੜਾ ਕਰਕੇ ਤੇ ਕਿਰਪਾਨਾਂ ਦਾ ਵਾਰ ਕਰਨਾ ਕਰੀਏ।
ਗੁਰ ਕੇ ਅੰਗ ਤੁਰਤ ਕਟ ਡਾਰੋ।
ਬੜੀ ਛੇਤੀ ਨਾਲ ਗੁਰੂ ਸਾਹਿਬ ਦੇ ਅੰਗ ਕੱਟ ਕੇ ਸਿੱਟ ਦਈਏ,
ਨਾਹਿਤ ਘੇਰ ਗਹੋ ਗੁਰ ਜੀਵਤ।
ਨਹੀਂ ਤਾਂ ਘੇਰ ਕੇ ਗੁਰੂ ਸਾਹਿਬ ਨੂੰ ਜਿਉਂਦਿਆਂ ਨੂੰ ਪਕੜ ਲੈਣਾ ਕਰੀਏ।
ਤਬ ਮੁਰਾਦ ਪੂਰਨ ਤੁਮ ਥੀਵਤ।
ਜਦੋਂ ਤੁਹਾਡੀ ਮੁਰਾਦ ਜਿਹੜੀ ਹੈ, ਇੱਛਾ, ਉਹ ਪੂਰੀ ਹੋ ਜਾਵੇਗੀ।
ਰਤਨ ਚੰਦ ਤੇ ਸੁਨੇ ਮਕਾਨ।
ਰਤਨ ਚੰਦ ਨੇ ਇਹ ਸਲਾਹ ਦਿੱਤੀ ਹੈ ਕਿ ਹੁਣ ਛੇਤੀ ਕਰ ਲਈਏ, ਗੁਰੂ ਸਾਹਿਬ ਇਕੱਲੇ, ਅਸੀਂ ਤਿੰਨ, ਹੱਥੋਂ ਹੱਥੀ ਫੜ ਕੇ ਮਹਾਰਾਜ ਨੂੰ ਮਾਰ ਦਈਏ। ਇਹ ਸੁਣ ਕਰਕੇ ਇਸ ਦੀ ਸਲਾਹ ਨੂੰ
ਗਮਨਿਓ ਸੂਬਾ ਬਿਨ ਸਵਧਾਨ।
ਬਨ ਸਾਵਧਾਨ ਸਾਵਧਾਨ ਹੋ ਕਰਕੇ ਅਫਜ਼ਲ ਖਾਨ ਸੂਬਾ ਅੱਗੇ ਵਧਿਆ।
ਦੋਨੋਂ ਖੱਤਰੀ ਤੇ ਨਿਜ ਸਾਥ।
ਦੋਵੇਂ ਖੱਤਰੀ ਰਤਨ ਚੰਦ ਤੇ ਕਰਮ ਚੰਦ ਲੈ ਕਰਕੇ ਨਾਲ
ਪਏ ਅਗਰ ਗਏ ਢਾਲਨ ਹਾਥ।
ਆਪਣੇ ਹੱਥਾਂ ਵਿੱਚ ਢਾਲਾਂ ਪਕੜੀਆਂ ਹੋਈਆਂ, ਇਹ ਤਿੰਨੇ ਅੱਗੇ ਬਾਹਰ ਆਏ ਮਹਾਰਾਜ ਵੱਲ।
ਨਿਕਟਿਆਨ ਗੁਰ ਕੋ ਬੰਗਾਰਿਓ।
ਨੇੜੇ ਆ ਕੇ ਸੱਚੇ ਪਾਤਸ਼ਾਹ ਨੂੰ ਇਹਨਾਂ ਨੇ ਵੰਗਾਰਿਆ।
ਤੈ ਬੋ ਲਸ਼ਕਰ ਤੁਰਨ ਮਾਰਿਓ। ਤੈ ਬੋ ਲਸ਼ਕਰ ਤੁਰਕਨ ਮਾਰਿਓ।
ਕਹਿੰਦੇ ਤੈਂ ਮਹਾਰਾਜ ਨੂੰ ਕਹਿੰਦੇ ਤੁਸਾਂ ਬਹੁਤਾ ਤੁਰਕਾਂ ਦਾ ਲਾਹੋ ਲਸ਼ਕਰ ਮਾਰ ਦਿੱਤਾ ਹੈ।
ਪ੍ਰਥਮ ਛਿਨਾਏ ਬਾਜ ਕੋ ਆਨਾ।
ਪਹਿਲਾਂ ਬਾਜ ਖੋਹ ਕੇ ਬਾਦਸ਼ਾਹ ਦਾ ਲੈ ਜਾਂਦਾ।
ਨਹੀਂ ਸਉ ਤੇ ਡਰ ਔਰ ਮਾਨਾ।
ਬਾਦਸ਼ਾਹ ਦਾ ਡਰ ਹੀ ਨਹੀਂ ਹਿਰਦੇ ਵਿੱਚ ਮੰਨਿਆ।
ਅਬ ਵੀ ਨਿਰਭੈ ਕਾਰਜ ਕੀਨਾ।
ਹੁਣ ਵੀ ਬੜਾ ਨਿਰਭੈ ਹੋ ਕਰਕੇ ਇਹ ਯੁੱਧ ਦਾ ਕੰਮ ਕੀਤਾ ਏ।
ਕਰਿਓ ਜੁਧ ਕੁਛ ਬਲ ਨਹਿ ਚੀਨਾ।
ਤੇ ਯੁੱਧ ਕੀਤਾ ਹੈ, ਬਾਦਸ਼ਾਹ ਦਾ ਕੋਈ ਬਲ ਹੀ ਨਹੀਂ ਜਾਣਿਆ, ਕੋਈ ਤਾਕਤ ਹੀ ਨਹੀਂ ਜਾਣੀ ਹੈ।
ਘਨੇ ਸੁਭਟ ਕੇ ਪ੍ਰਾਨ ਬਿਦਾਰੇ।
ਬਹੁਤੇ ਸੂਰ ਵੀਰਾਂ ਦੇ ਪ੍ਰਾਣ ਯੁੱਧ ਵਿੱਚ ਨਾਸ਼ ਕਰ ਦਿੱਤੇ ਆ।
ਅਬ ਆਇਓ ਹੈ ਅਗਰ ਹਮਾਰੇ।
ਹੁਣ ਸਾਡੇ ਅੱਗੇ ਸਾਹਮਣੇ ਆਏ ਹੋ।
ਲੈ ਸਭ ਕੋ ਪਲਟਾ ਤੁਮ ਮਾਰ।
ਮਾਰ ਕਰਕੇ ਤੁਹਾਨੂੰ ਸਭ ਦੀ ਮੌਤ ਦਾ ਬਦਲਾ ਲਵਾਂਗੇ।
ਤਬ ਸੁਤਹਿਗੇ ਲਾਤ ਪਸਾਰ।
ਤਦੋਂ ਲੱਤਾਂ ਪਸਾਰ ਕੇ ਆਰਾਮ ਨਾਲ ਬੇਫਿਕਰੇ ਹੋ ਕਰਕੇ ਸੌਵਾਂਗੇ। ਮਹਾਰਾਜ ਨੂੰ ਕਹਿੰਦੇ ਤੁਹਾਨੂੰ ਮਾਰ ਕੇ ਤੇ ਫਿਰ ਬੇਫਿਕਰੇ ਹੋ ਕਰਕੇ ਸੌਵਾਂਗੇ।
ਸੁਣ ਕਰ ਬੋਲੇ ਸਤਿਗੁਰ ਸਾਚੇ।
ਸੱਚੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਸੁਣ ਕਰਕੇ ਗਰੀਬ ਨਵਾਜ ਇਹਨਾਂ ਦੇ ਬੋਲ ਜਿਹੜੇ ਸੀ, ਸੱਚੇ ਪਾਤਸ਼ਾਹ ਨੇ ਜਵਾਬ ਦਿੱਤਾ।
ਅਰੇ ਮੂੜ ਕਿਆ ਕਹਿ ਮਤ ਕਾਚੇ।
ਮਹਾਰਾਜ ਕਹਿੰਦੇ ਉਹ ਕੱਚੀ ਮਤ ਵਾਲਿਓ ਮੂਰਖੋ, ਕੀ ਬੋਲਦੇ ਹੋ?
ਪ੍ਰਥਮ ਮਰੇ ਤਿਨ ਪਲਟਾ ਲੇਤ।
ਮਹਾਰਾਜ ਕਹਿੰਦੇ ਪਹਿਲਾਂ ਮਰ ਗਏ ਜਿਹੜੇ ਬਦਲਾ ਲੈਣ ਆਏ ਸੀ ਨਾ, ਉਹ ਸਾਰੇ ਮਰ ਗਏ ਆ।
ਅਬ ਤੂੰ ਮਾਰ ਜਹਿ ਰਣ ਖੇਤ।
ਹੁਣ ਤੁਸੀਂ ਵੀ ਮਰ ਜਾਣਾ ਮੈਦਾਨੇ ਜੰਗ ਦੇ ਅੰਦਰ।
ਉਹ ਪਲਟਾ ਲੈ ਪੁਨ ਤੇਰੇ।
ਤੇ ਫਿਰ ਤੁਹਾਡਾ ਬਦਲਾ ਕੌਣ ਲਊਗਾ? ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਕਹਿੰਦੇ ਤੁਸੀਂ ਤਾਂ ਲੈਣ ਆ ਗਏ ਬਦਲਾ, ਜਿਹੜੇ ਪਹਿਲਾਂ ਲੈਣ ਆਏ ਉਹ ਵੀ ਮਰੇ ਪਏ ਆ, ਮੈਦਾਨੇ ਜੰਗ 'ਚ ਢੇਰ ਲੱਗੇ ਪਏ ਆ। ਹੁਣ ਤੁਸੀਂ ਜਦੋਂ ਮਾਰੇ ਜਾਓਗੇ ਦੱਸੋ ਤੁਹਾਡਾ ਬਦਲਾ ਕੌਣ ਲਊਗਾ?
ਦੁਐ ਸੁਤ ਸੋ ਮਰਵਾਏ ਅਗੇਰੇ।
ਮਹਾਰਾਜ ਕਹਿੰਦੇ ਅਬਦੁਲ ਖਾਨ ਤੈਨੂੰ ਅਜੇ ਅਕਲ ਨਹੀਂ ਆਈ, ਦੋ ਪੁੱਤ ਤੂੰ ਮੈਦਾਨੇ ਜੰਗ ਵਿੱਚ ਮਰਵਾ ਚੁੱਕਾ ਏ।
ਜਿਸ ਮਗ ਮੈਂ ਅਗਲੇ ਚੱਲ ਗਏ।
ਜਿਹੜੇ ਰਸਤੇ ਮਹਾਰਾਜ ਕਹਿੰਦੇ ਅਗਲੇ ਚਲੇ ਗਏ ਆ, ਮਹਾਰਾਜ ਕਹਿੰਦੇ ਅਜੇ ਬੰਦ ਨਹੀਂ ਕੀਤਾ ਅਸੀਂ, ਉਹ ਰਾਹ ਖੁੱਲ੍ਹਾ ਹੀ ਹੈ।
ਸੋ ਨਹਿ ਬੰਦ ਭਇਓ ਪ੍ਰਗਟੇ।
ਸੱਚੇ ਪਾਤਸ਼ਾਹ ਜੀ ਕਹਿੰਦੇ ਜਿਹੜੇ ਰਾਹ ਅਗਲੇ ਲੰਘਾਤੇ ਆ ਨਾ, ਉਸੇ ਹੀ ਰਾਹ ਲੰਘਾ ਦਿਆਂਗੇ, ਆਓ ਸਾਡੇ ਲਾਗੇ ਜਰਾ।
ਤੁਰਕਨ ਜਰਾ ਉਖੇਰਨ ਹਾਰ।
ਮਹਾਰਾਜ ਕਹਿੰਦੇ ਤੁਸੀਂ ਸਾਨੂੰ ਕੀ ਜਾਣਦੇ ਹੋ? ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜੀ ਕਹਿੰਦੇ ਮੈਂ ਜ਼ਾਲਮ ਤੁਰਕਾਂ ਦੀਆਂ ਜੜ੍ਹਾਂ ਪੁੱਟਣ ਵਾਲਾ ਹਾਂ। ਸਤਿਗੁਰੂ ਜੀ ਨੇ ਵੇਖੋ ਵੀਰ ਰਸ ਨਾਲ ਵਾਕ ਕਹੇ ਹੈ। ਕਈ ਸਤਿਗੁਰੂ ਜੀ ਦੇ ਬਚਨ ਨਾਲ ਜਦੋਂ ਅਸੀਂ ਇਤਿਹਾਸ ਵਿੱਚ ਕਹੀਏ ਨਾ, ਸੁਣ ਕਰਕੇ ਕਈ ਗੁਰਮੁਖ ਕਹਿੰਦੇ ਨਾ ਮਹਾਰਾਜ ਤਾਂ ਸ਼ਾਂਤੀ ਦੇ ਬਚਨ ਬੋਲਦੇ ਆ, ਸਤਿਗੁਰੂ ਜੀ ਨਹੀਂ ਕਦੇ ਇਉਂ ਕਹਿ ਸਕਦੇ। ਜੇ ਸਾਧ ਸੰਗਤ ਜੀ ਜੇ ਸਾਡਾ ਇਤਿਹਾਸ ਨਾ ਹੋਵੇ ਤੇ ਫਿਰ ਕੌਮ ਜਿਹੜੀ ਆ ਨਾ ਉਹ ਕਾਇਰ ਬਣ ਜਾਵੇ, ਜੜਤਾ ਨੂੰ ਪ੍ਰਾਪਤ ਹੋਵੇਗੀ, ਬੁਜ਼ਦਿਲ ਬਣ ਜਾਣਗੇ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਮੈਂ ਜ਼ਾਲਮਾਂ ਦੀਆਂ ਜੜ੍ਹਾਂ ਪੁੱਟਣ ਆਇਆ। ਤੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਜੇ ਵਾਕ ਕਹੇ ਹੈ ਤੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਵੀ ਇਹ ਵਾਕ ਕਹੇ ਹੈ ਕਿ ਧਰਮ ਚਲਾਵਨ। ਸੱਚੇ ਪਾਤਸ਼ਾਹ ਕਹਿੰਦੇ ਅਸੀਂ ਧਰਮ ਨੂੰ ਚਲਾਉਣ ਵਾਸਤੇ ਆਏ ਹਾਂ ਤੇ ਦੁਸ਼ਟਾਂ ਦੀਆਂ ਮੂਲੋਂ ਹੀ ਜੜ੍ਹਾਂ ਪੁੱਟਣ ਵਾਸਤੇ ਗਰੀਬ ਨਵਾਜ ਕਹਿੰਦੇ ਇਸ ਸੰਸਾਰ ਦੇ ਅੰਦਰ ਅਸੀਂ ਆਉਣਾ ਕੀਤਾ ਹੈ। ਹਮ ਇਹ ਕਾਜ ਜਗਤ ਮੋ ਆਏ, ਧਰਮ ਹੇਤ ਗੁਰਦੇਵ ਪਠਾਏ, ਯਾਹੀ ਕਾਜ ਧਰਾ ਹਮ ਜਨਮੰ, ਸਮਝ ਲਿਓ ਸਾਧੂ ਸਮ ਮਨਮੰ, ਧਰਮ ਚਲਾਵਨ ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ। ਸੱਚੇ ਪਾਤਸ਼ਾਹ ਕਹਿੰਦੇ ਅਸੀਂ ਦੁਸ਼ਟਾਂ ਦੀਆਂ ਜ਼ਾਲਮਾਂ ਦੀਆਂ ਜੜ੍ਹਾਂ ਪੁੱਟਣ ਲਈ ਆਏ ਹਾਂ।
ਮੁਝ ਕੋ ਜਾਨੋ ਬਲੀ ਉਦਾਰ।
ਸਤਿਗੁਰੂ ਜੀ ਕਹਿੰਦੇ ਜੜ੍ਹਾਂ ਪੁੱਟਣ ਲਈ ਸਾਨੂੰ ਕਮਜ਼ੋਰ ਨਾ ਜਾਣਿਓ, ਕਿ ਵਾਹਿਗੁਰੂ ਨੇ ਸਾਨੂੰ ਬੜਾ ਮਹਾਨ ਬਲ ਦਿੱਤਾ ਹੈ ਜ਼ਾਲਮ ਨੂੰ ਨਾਸ਼ ਕਰਨ ਵਾਸਤੇ, ਅਸੀਂ ਸ੍ਰੇਸ਼ਟ ਬਲੀ ਹਾਂ।
ਤੁਮ ਤੀਨੋਂ ਮੈਂ ਏਕਲ ਖਰੋ।
ਗੁਰੂ ਹਰਗੋਬਿੰਦ ਸਾਹਿਬ ਜੀ ਕਹਿੰਦੇ ਨੇ ਤੁਸੀਂ ਤਿੰਨ ਹੋ, ਅਸੀਂ ਇਕੱਲੇ ਖੜੇ ਆ।
ਲਰੋ ਮਰੋ ਕਛ ਤਰਾਸ ਨਾ ਕਰੋ।
ਹੁਣ ਲੜੋ ਫਿਰ ਮਰੋ, ਅੱਗੇ ਆ ਕੇ ਡਰ ਕਿਉਂ ਧਾਰਦੇ ਹੋ, ਪਿੱਛੇ ਖਲੋ ਕੇ ਐਵੇਂ ਬੋਲੀ ਜਾਂਦੇ ਹੋ।
ਅਬ ਇਹ ਜੁਧ ਮੂਲ ਉਪਜਾਇਓ।
ਮਹਾਰਾਜ ਕਹਿੰਦੇ ਤਾਂ ਯੁੱਧ ਹੁਣ ਮੂਲ ਰੂਪ ਅਜੇ ਸ਼ੁਰੂ ਹੀ ਹੋਏ ਆ। ਇਹ ਯੁੱਧ ਸਤਿਗੁਰਾਂ ਜੀ ਨੇ ਇਹਦਾ ਜਿਹੜਾ ਨਾ ਉਹ ਸਾਧ ਸੰਗਤ ਜੀ ਦੱਸਿਆ ਕਿ ਇਹ ਯੁੱਧਾਂ ਦੀ ਜੰਗਾਂ ਦੀ ਕੇਵਲ ਅਜੇ ਸ਼ੁਰੂਆਤ ਹੀ ਹੋਈ ਹੈ।
ਸਨੇ ਸਨੇ ਜਗ ਮੈਂ ਬਦ ਜਾਇਓ।
ਹੌਲੀ ਹੌਲੀ ਇਹ ਜਗਤ ਵਿੱਚ ਮਹਾਰਾਜ ਕਹਿੰਦੇ ਵੱਧ ਜਾਣਗੇ।
ਹਮਰੇ ਸਿੱਖ ਸਦਾ ਬਲ ਸੰਗ।
ਸਾਡੇ ਸਿੱਖ ਸਦਾ ਹੀ ਬਲ ਦੇ ਨਾਲ
ਤੁਰਕਨ ਸਾਥ ਕਰੈ ਬੜ ਜੰਗ।
ਤੁਰਕਾਂ ਦੇ ਨਾਲ ਜ਼ਾਲਮਾਂ ਨਾਲ ਸਦਾ ਹੀ ਜੰਗ ਕਰਦੇ ਰਹਿਣਗੇ।
ਚੀਨਹਿ ਰਾਜ ਤੇਜ ਹਮ ਸਾਰੇ।
ਮਹਾਰਾਜ ਕਹਿੰਦੇ ਸਾਰਾ ਰਾਜ ਤੇਜ ਪ੍ਰਤਾਪ ਅਸੀਂ ਛੀਨ ਲਵਾਂਗੇ, ਖੋਹ ਲਵਾਂਗੇ ਜ਼ਾਲਮਾਂ ਕੋਲੋਂ।
ਕਹਾਂ ਬਾਜ ਕੀ ਬਾਤ ਉਚਾਰੇ।
ਮਹਾਰਾਜ ਕਹਿੰਦੇ ਬਾਜ ਦੀ ਕੀ ਗੱਲ ਕਰਦੇ ਹੋ?
ਅਬਦੁਲ ਖਾਨ ਦਿਖਾਵਨ ਹੇਤ।
ਅਬਦੁਲ ਖਾਨ ਨਾਲ ਫਿਰ ਆਪਣੀ ਤਾਕਤ ਨੂੰ ਦਿਖਾਉਣ ਵਾਸਤੇ।
ਕਰਮ ਚੰਦ ਹੋਏ ਸਨਮੁਖ ਖੇਤ।
ਤੇ ਕਰਮ ਚੰਦ ਦੇ ਇਹਨਾਂ ਦੇ ਸਾਹਮਣੇ ਇੱਥੇ ਸਮੇਂ ਵੱਧ ਕਰਕੇ ਆਏ ਮੈਦਾਨੇ ਜੰਗ ਦੇ ਅੰਦਰ।
ਢਾਲ ਖੜਗ ਦੋਨੋਂ ਕਰ ਧਾਰੇ।
ਤੇ ਢਾਲ ਤੇ ਖੜਗ, ਇੱਕ ਹੱਥ ਵਿੱਚ ਇਹਨਾਂ ਨੇ ਢਾਲ ਪਕੜੀ ਹੋਈ ਤਿੰਨਾਂ ਨੇ, ਤੇ ਦੂਜੇ ਹੱਥ ਵਿੱਚ ਖੜਗਾਂ ਜਿਹੜੀਆਂ ਨਾ ਭਾਵ ਤਲਵਾਰਾਂ ਪਕੜੀਆਂ ਨੇ।
ਫਾਂਦ ਚਰਨ ਸੋ ਗੁਰ ਲਲਕਾਰੇ।
ਚਰਨਾਂ ਦੇ ਨਾਲ ਭਾਵ ਲੱਤਾਂ ਨਾਲ ਫਾਂਦ ਕਰਕੇ ਭਾਵ ਛਾਲ ਮਾਰ ਕੇ ਤਿੰਨਾਂ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਲਲਕਾਰਾ ਮਾਰਿਆ।
ਬਨ ਸੁਚੇਤ ਅਬ ਮੈਂ ਤੁਝ ਮਾਰੋ।
ਸੱਚੇ ਪਾਤਸ਼ਾਹ ਜੀ ਨੂੰ ਕਹਿੰਦਾ ਇਹ ਕਰਮਚੰਦ ਅੱਗੇ ਵੱਧ ਗਿਆ ਦੋਹਾਂ ਨਾਲੋਂ, ਬੜੀ ਦਲੇਰੀ ਵਿਖਾਉਣ ਲੱਗਾ। ਹਜ਼ੂਰ ਨੂੰ ਕਹਿੰਦਾ ਸਾਵਧਾਨ ਹੋ ਜਾਓ, ਹੁਣੇ ਮਾਰ ਦਿਆਂਗਾ।
ਪਿਤ ਹੱਥ ਕੋ ਰਿਣ ਸਕਲ ਉਤਾਰੋ।
ਮੈਂ ਆਪਣੀ ਪਿਤਾ ਦੀ ਹੱਤਿਆ ਦਾ ਰਿਣ ਜਿਹੜਾ ਮੇਰੇ ਸਿਰ ਤੇ ਚੜਿਆ ਨਾ, ਉਹ ਸਾਰਾ ਉਤਾਰ ਦਿਆਂਗਾ, ਤੁਸਾਂ ਮੇਰਾ ਪਿਓ ਮਾਰਿਆ ਏ।
ਚੰਦੂ ਕੋ ਸੁਤ ਮੋ ਕੋ ਜਾਨ।
ਮੈਨੂੰ ਚੰਦੂ ਦਾ ਪੁੱਤਰ ਜਾਣ ਲਓ, ਆਪਣੀ ਪਛਾਣ ਕਰਾ ਰਿਹਾ ਸਤਿਗੁਰੂ ਜੀ ਨੂੰ।
ਪਿਤ ਪਲਟੇ ਹਿਤ ਤੁਮ ਕਿਹਾਨ।
ਮੈਂ ਪਿਤਾ ਦੀ ਮੌਤ ਦੇ ਬਦਲੇ ਵਾਸਤੇ ਹੁਣੇ ਤੁਹਾਨੂੰ ਮਾਰਾਂਗਾ।
ਤੈਸੀ ਬਣੀ ਬਾਤ ਮੋਹਿ ਆਏ।
ਕਹਿੰਦਾ ਇਹੋ ਜਿਹੀ ਗੱਲ ਹੁਣ ਮੇਰੇ ਵਾਸਤੇ ਸਾਹਮਣੇ ਬਣਦੀ ਆ ਕਰਕੇ।
ਐਸੋ ਸਮੋ ਨਹੀਂ ਕਬ ਪਾਏ।
ਇਹੋ ਜਿਹਾ ਸੁਨਹਿਰੀ ਮੌਕਾ ਮੈਨੂੰ ਹੋਰ ਕਦੋਂ ਮਿਲੇਗਾ?
ਕਰਤ ਪ੍ਰਤੀਕਣ ਪ੍ਰਾਪਤ ਹੋਵਾ।
ਮੈਂ ਉਡੀਕਦਾ ਸਾਂ, ਇਹ ਸਮਾਂ ਮੈਨੂੰ ਪ੍ਰਾਪਤ ਹੋ ਗਿਆ।
ਇਮ ਕੈ ਉਚਰਿਤ ਕੋ ਗਰਜੋਵਾ।
ਇਸ ਤਰ੍ਹਾਂ ਉਛਲਦੇ ਹੋਏ ਨੇ ਛਾਲ ਮਾਰ ਕੇ ਗੁਰੂ ਮਹਾਰਾਜ ਸਾਹਿਬ ਵੱਲ ਵੇਖ ਕਰਕੇ ਛਾਲ ਭਰ ਦਿੱਤੀ ਹੈ।
ਦੋਹਰਾ ਜਬੈ ਚੰਦ ਨੰਦਨ ਭਇਓ ਗੁਰ ਕੇ ਸਨਮੁਖ ਆਏ।
ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਸਾਹਮਣੇ ਆ ਗਿਆ ਚੰਦੂ ਦਾ ਪੁੱਤਰ ਕਰਮਚੰਦ ਛਾਲ ਮਾਰ ਕਰਕੇ।
ਰਤਨ ਚੰਦ ਸੂਬਾ ਦਊ ਆਏ ਤਿਸ ਪਛਤਾਏ।
ਆਏ ਤਿਸ ਪਿਛਵਾਏ, ਉਹਦੇ ਪਿੱਛੇ ਪਿੱਛੇ ਅਬਦੁਲ ਖਾਨ ਤੇ ਰਤਨ ਚੰਦ ਆ ਰਿਹਾ ਹੈ। ਇਹ ਸਾਧ ਸੰਗਤ ਜੀ ਦੱਸਣ ਲੱਗਿਆਂ ਸਮਾਂ ਲੱਗਦਾ katha ਏ, ਪਰ ਜਦੋਂ ਯੁੱਧ ਅਸਲੀ ਸਾਹਮਣੇ ਹੁੰਦਾ ਇਹ ਸਕਿੰਟ ਦੀਆਂ ਗੱਲਾਂ ਹੁੰਦੀਆਂ, ਅੱਖ ਦੇ ਫੋਰ ਦੇ ਵਿੱਚ ਸਭ ਕੁਝ ਹੁੰਦਾ ਹੈ। ਉਹਦੇ ਪਿੱਛੇ ਹੀ ਇਹ ਦੋਵੇਂ ਚੜ੍ਹ ਆਏ ਆ।
ਚੌਪਈ ਖੜਗ ਉਬਾਰ ਗੁਰੂ ਪਰ ਆਇਓ।
ਖੜਗ ਉਭਾਰ ਕੇ ਹੱਥ ਵਿੱਚ ਫੜੀ ਹੋਈ ਤਲਵਾਰ ਉਭਾਰ ਕੇ ਕਰਮਚੰਦ ਗੁਰੂ ਸਾਹਿਬ ਦੇ ਉੱਪਰ ਵਧ ਆਇਆ।
ਕਰ ਬਾਹੁਨ ਬਲ ਤਬੈ ਚਲਾਇਓ।
ਬਾਹਾਂ ਦਾ ਬਲ ਕਰਕੇ ਪੂਰਾ ਜ਼ੋਰ ਲਾ ਕੇ ਇਸਨੇ ਵਾਰ ਚਲਾ ਦਿੱਤਾ।
ਸਿਰ ਪਰ ਆਵਤ ਵਾਰ ਨਿਹਾਰਾ।
ਗੁਰੂ ਮਹਾਰਾਜ ਜੀ ਨੇ ਸੀਸ ਤੇ ਆਉਂਦਾ ਹੋਇਆ ਕਰਮਚੰਦ ਦੇ ਤਲਵਾਰ ਦਾ ਵਾਰ ਵੇਖਿਆ।
ਸਤਿਗੁਰ ਢਾਲਾ ਤੁਰਤ ਸੰਭਾਰਾ।
ਸਤਿਗੁਰੂ ਜੀ ਨੇ ਜਿਹੜਾ ਚੌੜਾ ਢਾਲਾ ਸੀ ਨਾ, ਬੜਾ ਤੁਰਤ ਛੇਤੀ ਨਾਲ ਸਾਂਭ ਲਿਆ।
ਲਿਓ ਵਾਰ ਤੈ ਰੋਕਿਓ ਆਗਾ।
ਮਹਾਰਾਜ ਜੀ ਨੇ ਲਿਆ ਵਾਰ ਫਿਰ ਢਾਲ ਦੇ ਉੱਤੇ ਤੇ ਅੱਗਾ ਰੋਕ ਲਿਆ।
ਫੂਲਨ ਲਾਗ ਚਿਣਗ ਗਣ ਜਾਗਾ।
ਸਾਧ ਸੰਗਤ ਜੀ, ਚਾਰ ਫੁੱਲ ਫੁਲਾਦ ਦੇ ਮਹਾਰਾਜ ਜੀ ਦੇ ਢਾਲੇ ਤੇ ਲੱਗੇ ਹੁੰਦੇ ਸੀ। ਚੰਗਾ ਜਵਾਨ ਹਜ਼ੂਰ ਦਾ ਢਾਲਾ ਨਹੀਂ ਸੀ ਚੁੱਕ ਸਕਦਾ, ਏਡਾ ਭਾਰਾ ਢਾਲਾ ਮਹਾਰਾਜ ਜੀ ਖੱਬੇ ਹਸਤ ਕਮਲ ਵਿੱਚ ਪਕੜਿਆ ਕਰਦੇ ਸੀ। ਜਦੋਂ ਕਰਮਚੰਦ ਨੇ ਤਲਵਾਰ ਦਾ ਵਾਰ ਮਾਰਿਆ, ਫੁਲਾਦ ਦੇ ਫੁੱਲਾਂ ਉੱਤੇ ਤਲਵਾਰ ਦੇ ਵੱਜਣ ਨਾਲ ਅੱਗ ਦੇ ਚੰਗਿਆੜੇ ਨਿਕਲੇ ਆ।
ਹੁਣ ਸਤਿਗੁਰ ਕੁਛ ਫੰਦਨ ਕਰਕੈ।
ਫਿਰ ਸੱਚੇ ਪਾਤਸ਼ਾਹ ਨੇ ਕੁਝ ਕੁ ਛਾਲ ਮਾਰ ਕੇ ਯੁੱਧ ਨੀਤੀ ਨਾਲ ਮਹਾਰਾਜ ਜੀ ਨੇ ਵੀ ਛਾਲ ਭਰੀ ਹੈ।
ਬਾਮ ਹੱਥ ਤੇ ਬਲ ਸੰਭਰਕੈ।
ਖੱਬੇ ਹੱਥ ਨਾਲ ਮਹਾਰਾਜ ਜੀ ਨੇ ਆਪਣਾ ਬਲ ਸਾਂਭ ਕਰਕੇ
ਦੂਸਰ ਵਾਰ ਪ੍ਰਹਾਰ ਤਜਾਨਾ।
ਮਹਾਰਾਜ ਨੇ ਜਾਣਿਆ ਕਿ ਇਹ ਕਰਮਚੰਦ ਦੂਜਾ ਵਾਰ ਕਰਨ ਲੱਗਾ ਏ।
ਹਤੀ ਬਦਨ ਪਰਸ ਪਰਮਾਨਾ।
ਸੱਚੇ ਪਾਤਸ਼ਾਹ ਨੇ ਉਹ ਚੌੜਾ ਢਾਲਾ ਸੀ ਨਾ, ਫੁਲਾਦ ਦੇ ਫੁੱਲ ਉਹਦੇ ਤੇ ਲੱਗੇ ਹੋਏ ਸੀ, ਹਜ਼ੂਰ ਨੇ ਚੌੜਾ ਢਾਲਾ ਹੀ ਕਰਮਚੰਦ ਦੇ ਮੂੰਹ ਤੇ ਜੜ ਦਿੱਤਾ।
ਗਿਰਿਓ ਧਰਾ ਪਰ ਮੁਰਛਾ ਪਾਈ।
ਵੇਖੋ ਕਿੱਡਾ ਕੁ ਜਵਾਨ ਢਾਲਾ ਹੀ ਨਹੀਂ ਸਹਾਰ ਸਕਿਆ ਤੇ ਵਲ ਖਾ ਕੇ ਕਰਮਚੰਦ ਧਰਤੀ ਤੇ ਡਿੱਗ ਪਿਆ।
ਕੋ ਸਹਿ ਸਕੈ ਫਿਰੈ ਅਗਵਾਈ।
ਕੌਣ ਸਹਿ ਸਕਦਾ ਮਹਾਰਾਜ ਦੇ ਖੱਬੇ ਹੱਥ ਦੀ ਮਾਰ ਵੀ? ਸੱਚੇ ਪਾਤਸ਼ਾਹ ਜੀ ਮਹਾਰਾਜ ਦਾ ਢਾਲਾ ਮੂੰਹ ਤੇ ਵੱਜਿਆ ਤੇ ਮੂਰਛਿਤ ਹੋ ਕਰਕੇ ਬੇਹੋਸ਼ ਹੋ ਕਰਕੇ ਧਰਤੀ ਤੇ ਡਿੱਗ ਪਿਆ। ਕਵੀ ਰਾਜ ਜੀ ਕਹਿੰਦੇ ਆ, ਕੌਣ ਐਸਾ ਬਲੀ ਬਹਾਦਰ ਜਿਹੜਾ ਸਤਿਗੁਰੂ ਜੀ ਦੇ ਢਾਲ ਦਾ ਹੀ ਵਾਰ ਸਹਾਰ ਲੇ? ਸੱਚੇ ਪਾਤਸ਼ਾਹ ਜੀ ਦੀ ਢਾਲ ਹੀ ਵੱਜਣ ਨਾਲ ਮੂਰਛਿਤ ਹੋ ਗਿਆ ਏ।
ਰਤਨ ਚੰਦ ਰਤਨ ਚੰਦ ਤੇਗ ਦੂਜੀ ਓਰ।
ਇਹ ਰਤਨ ਚੰਦ ਢਿੱਗ ਨੇੜੇ ਹੀ ਦੂਜੇ ਪਾਸੇ ਹੈ।
ਖੜਗ ਉਭਾਰ ਆਏ ਕਰ ਜੋਰ।
ਇਹ ਵੀ ਤਲਵਾਰ ਉਭਾਰ ਕੇ ਬੜੀ ਛੇਤੀ ਨਾਲ ਆ ਗਿਆ।
ਨਟ ਜਿਮ ਫੰਦਤ ਆਨ ਚਲਾਇਓ।
ਬੜੇ ਨੱਟ ਨਾਲ, ਭਾਵ ਨੱਟ ਕਹਿੰਦੇ ਬਾਜੀਗਰ ਨੂੰ, ਬਾਜੀਗਰ ਦੀ ਤਰ੍ਹਾਂ ਫੰਦ ਤੇ ਛਾਲ ਮਾਰਦਾ ਹੋਇਆ ਰਤਨ ਚੰਦ ਅੱਗੇ ਆ ਗਿਆ।
ਗੁਰ ਟਰ ਬਾਏਂ ਵਾਰ ਬਚਾਇਓ।
ਸਤਿਗੁਰੂ ਜੀ ਨੇ ਟਲ ਕਰਕੇ ਭਾਵ ਛਾਲ ਭਰ ਕੇ ਖੱਬੇ ਪਾਸੇ ਦਾ ਵਾਰ ਜਿਹੜਾ ਕੀਤਾ ਨਾ ਰਤਨ ਚੰਦ ਨੇ, ਹਜ਼ੂਰ ਨੇ ਖਾਲੀ ਕਰ ਦਿੱਤਾ। ਢਾਲ ਤੇ ਵੀ ਨਹੀਂ ਰੁਕਿਆ, ਮਹਾਰਾਜ ਨੇ ਛਾਲ ਭਰ ਕੇ ਵਾਰ ਜਿਹੜਾ ਸੀ ਨਾ ਉਹ ਖਾਲੀ ਕਰ ਦਿੱਤਾ।
ਉੱਪਰ ਕੋ ਉਛਲਤ ਪੁਨ ਆਵਾ।
ਫਿਰ ਉਛਲਦਾ ਹੋਇਆ ਮਹਾਰਾਜ ਦੇ ਉੱਪਰ ਆ ਰਿਹਾ ਏ।
ਦੂਤੀਆ ਵਾਰ ਕੋ ਚੈਤ ਚਲਾਵਾ।
ਦੂਜਾ ਵਾਰ ਸੱਚੇ ਪਾਤਸ਼ਾਹ ਦੇ ਉੱਪਰ ਚਲਾਉਣਾ ਚਾਹੁੰਦਾ ਏ।
ਤਾਵਤ ਸੀਗਰ ਧਾਰ ਗੁਰ ਸਾਚਾ।
ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਨੇ ਤਦੋਂ ਤੱਕ ਬੜੀ ਸ਼ੀਘਰਤਾ ਨਾਲ ਕਾਹਲੀ ਧਾਰਦਿਆਂ ਹੋਇਆ
ਕਾਢ ਕਮਰ ਤੇ ਹੱਥ ਤਮਾਚਾ।
ਮਹਾਰਾਜ ਜੀ ਆਪਣੇ ਕਮਰ ਕਸੇ ਵਿੱਚ ਪਿਸਤੌਲ ਰੱਖਿਆ ਕਰਦੇ ਸੀ। ਸੱਚੇ ਪਾਤਸ਼ਾਹ ਹਜ਼ੂਰ ਨੇ ਕਮਰ ਕਸੇ ਦੇ ਵਿੱਚੋਂ ਬੜੀ ਛੇਤੀ ਦੇ ਨਾਲ ਪਿਸਤੌਲ ਕੱਢਿਆ ਏ।
ਕਿਸੂ ਵਿਲਾਇਤ ਤੇ ਸਿੱਖ ਲਿਆਇਓ।
ਵਲਾਇਤ ਤੋਂ, ਵਲਾਇਤ ਉਦੋਂ ਇੰਗਲੈਂਡ ਨੂੰ ਕਿਹਾ ਕਰਦੇ ਸੀ, ਅੱਜ ਵੀ ਕਹਿੰਦੇ ਆ। ਵਲਾਇਤ ਦੇਸ਼ ਤੋਂ ਭਾਵ ਕਿਸੇ ਬਾਹਰਲੇ ਦੇਸ਼ ਤੋਂ ਸਿੱਖ ਜਿਹੜਾ ਸੀ ਮਹਾਰਾਜ ਵਾਸਤੇ ਲੈ ਕੇ ਆਇਆ ਸੀ। ਬੜਾ ਆਲਾ ਨਸਲ ਦਾ ਇਹ ਪਿਸਤੌਲ ਸੀਗਾ।
ਬਚੈ ਨ ਕਿਹੂ ਜੇ ਨਰ ਖਾਇਓ।
ਜਿਸ ਮਨੁੱਖ ਨੂੰ ਇਹਦੀ ਗੋਲੀ ਵੱਜ ਜਾਵੇ ਨਾ, ਉਹ ਬਚ ਨਹੀਂ ਸਕਦਾ ਫਿਰ ਕਿਸੇ ਵੀ ਤਰੀਕੇ ਨਾਲ। ਇਹੋ ਜਿਹਾ ਇਹ ਜੰਗੀ ਸ਼ਸਤਰ ਸੀ। ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਉਹ ਪਿਸਤੌਲ ਦੀ ਗੋਲੀ ਦਾਗ ਦਿੱਤੀ।
ਰਤਨ ਚੰਦ ਕੇ ਲਾਗਸ ਛਾਤੀ।
ਰਤਨ ਚੰਦ ਉਛਲਦਾ ਉੱਪਰ ਨੂੰ ਆ ਰਿਹਾ ਸੀ, ਉਛਲਦੇ ਹੋਏ ਦੀ ਛਾਤੀ ਵਿੱਚ ਮਹਾਰਾਜ ਦੇ ਪਿਸਤੌਲ ਦੀ ਗੋਲੀ ਜਾ ਵੱਜੀ।
ਉਛਲਤ ਊਚੋ ਅਵਨ ਕਪਾਤੀ।
ਤੇ ਉਵੇਂ ਹੀ ਉਛਲਦਾ ਹੋਇਆ ਪਛਾਂ ਨੂੰ ਪਿੱਠ ਭਾਰ ਧਰਤੀ ਤੇ ਜਾ ਡਿੱਗਾ ਤੇ ਲੱਤਾਂ ਪਸਰ ਗਈਆਂ।
ਉਗਲਤ ਸ਼ਰੋਣਤ ਬਦਨ ਪਸਾਰੇ।
ਮੂੰਹ ਅੱਡਿਆ ਹੀ ਰਹਿ ਗਿਆ ਰਤਨ ਚੰਦ ਦਾ ਤੇ ਛਾਤੀ ਵਿੱਚੋਂ ਲਹੂ ਕੱਪ ਕੱਪ ਕਰਕੇ ਵਗਣ ਲੱਗਾ।
ਪ੍ਰਾਣ ਗਏ ਨ ਆਏ ਉਚਾਰੇ।
ਮਰ ਗਿਆ ਮੂਰਖ, ਹਾਏ ਵੀ ਨਹੀਂ ਮੂੰਹ ਚੋਂ ਨਿਕਲੀ। ਜਦੋਂ ਗੋਲੀ ਛਾਤੀ ਵਿੱਚ ਠੁਕੀ ਨਾ ਤੇ ਮੂੰਹ ਵਿੱਚੋਂ ਹਾਏ ਵੀ ਨਹੀਂ ਕਹਿ ਸਕਿਆ, ਉਸੇ ਸਮੇਂ ਹੀ ਪ੍ਰਾਣ ਨਾਸ਼ ਹੋ ਗਏ।
ਅਬਦੁਲ ਖਾਨ ਬਿਲੋਕਤ ਕ੍ਰੋਧਾ।
ਬੜੇ ਕ੍ਰੋਧ ਨਾਲ ਅਬਦੁਲ ਖਾਨ ਨੇ ਵੇਖਿਆ ਸੱਚੇ ਪਾਤਸ਼ਾਹ ਵੱਲ।
ਜਾਣਿਓ ਹਿਰਦੇ ਗੁਰੂ ਬੜ ਜੋਧਾ।
ਜਾਣ ਲਿਆ ਇਹਨੇ ਹਿਰਦੇ ਵਿੱਚ ਕਿ ਬਲੀ ਬਹਾਦਰ ਯੋਧੇ ਨੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ। ਦੋ ਸਾਹਮਣੇ ਉਸੇ ਸਮੇਂ ਅੱਖ ਦੇ ਫੋਰ ਨਾਲ ਸਭ ਕੁਝ ਹੋਇਆ। ਚੰਦੂ ਦਾ ਪੁੱਤਰ ਕਰਮਚੰਦ ਢਾਲ ਦਾ ਵਾਰ ਖਾ ਕੇ ਬੇਹੋਸ਼ ਹੋ ਗਿਆ, ਰਤਨ ਚੰਦ ਦੀ ਛਾਤੀ ਵਿੱਚ ਗੋਲੀ ਵੱਜੀ ਹੈ ਤੇ ਪਿੱਠ ਪਰਨੇ ਜਾ ਪਿਆ ਹੈ। ਤੇ ਇਹ ਨਵਾਬ ਅਬਦੁਲ ਖਾਨ ਵੇਖ ਕਰਕੇ ਬੜਾ ਹੈਰਾਨ ਹੋਇਆ, ਜਾਣ ਗਿਆ ਹਿਰਦੇ ਵਿੱਚ ਕਿ ਬਲੀ ਬਹਾਦਰ ਹਨ ਗੁਰੂ ਹਰਗੋਬਿੰਦ ਸਾਹਿਬ ਜੀ।
ਫਾਂਦਤ ਲਲਕਾਰਤ ਮੁਖ ਬੋਲਾ।
ਤੇ ਛਾਲ ਭਰਦਾ ਹੋਇਆ ਨਾ ਅਬਦੁਲ ਖਾਨ ਆਪਣੇ ਮੁਖ ਤੋਂ ਬੋਲਿਆ,
ਖਰੇ ਰਹੋ ਨ ਕੀਜੈ ਓਲਾ।
ਕਹਿੰਦਾ ਹੁਣ ਖੜੇ ਰਹੋ ਮੇਰੇ ਸਾਹਮਣੇ, ਓਹਲਾ ਨਾ ਕਰਿਓ, ਓਟ ਨਾ ਕਰਿਓ, ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਕਹਿੰਦਾ ਏ।
ਕਹੇ ਤਾਏ ਕੇ ਸਿਪਰ ਜੇ ਹਾਥ।
ਸੱਚੇ ਪਾਤਸ਼ਾਹ ਮਹਾਰਾਜ ਧਰਮਵੀਰ ਨੇ ਸੱਚੇ ਪਾਤਸ਼ਾਹ ਜੀ, ਜੇ ਕੋਈ ਮੈਦਾਨੇ ਜੰਗ ਵਿੱਚ ਜਿਹੋ ਜਿਹੇ ਯੁੱਧ ਲਈ ਮਹਾਰਾਜ ਨੂੰ ਲਲਕਾਰਦਾ, ਹਜ਼ੂਰ ਉਸੇ ਤਰ੍ਹਾਂ ਦੇ ਯੁੱਧ ਉਸ ਨੂੰ ਕਰ ਵਾਸਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਉਹਦੀ ਇੱਛਾ ਪੂਰੀ ਕਰਦੇ ਆ। ਅਬਦੁਲ ਖਾਨ ਨੇ ਕਿਹਾ ਕਿ ਓਹਲਾ ਨਾ ਕਰਿਓ, ਕਿਉਂਕਿ ਢਾਲ ਦਾ ਵਾਰ ਵੱਜਿਆ ਕਰਮਚੰਦ ਦੇ ਜੂ ਵੇਖਿਆ ਤੇ ਸਤਿਗੁਰੂ ਜੀ ਨੇ ਉਸੇ ਸਮੇਂ ਢਾਲ ਜਿਹੜੀ ਸੀ ਨਾ ਉਹਦਾ ਵੀ ਓਹਲਾ ਨਹੀਂ ਕੀਤਾ, ਢਾਲ ਵੀ ਹਜ਼ੂਰ ਨੇ ਉਸੇ ਸਮੇਂ ਆਪਣੇ ਮੋਢਿਆਂ ਤੇ ਪਾ ਲਈ।
ਪਾਏ ਸਕੰਦ ਸੀਗਰਤਾ ਸਾਥ।
ਬੜੀ ਸ਼ੀਘਰਤਾ ਨਾਲ ਮਹਾਰਾਜ ਨੇ ਸਕੰਦ ਮੋਢਿਆਂ ਤੇ ਢਾਲਾ ਜਿਹੜਾ ਸੀ ਸਤਿਗੁਰਾਂ ਜੀ ਨੇ ਪਾ ਲਿਆ।
ਨਾਂਗੋ ਖੜਗ ਗਏ ਗੁਰ ਫਿਰੇ।
ਸੱਚੇ ਪਾਤਸ਼ਾਹ ਜੀ ਨੇ ਨੰਗਾ ਚੰਦਰਹਾਸ ਚੌੜਾ ਤੇਗਾ ਆਪਣੇ ਹੱਥ ਵਿੱਚ ਪਕੜਿਆ ਹੋਇਆ। ਜੇ ਉਸ ਤੇਗੇ ਦਾ ਦਰਸ਼ਨ ਕਰਨਾ ਹੋਵੇ ਤੇ ਸ੍ਰੀ ਅਨੰਦਪੁਰ ਸਾਹਿਬ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਹਜ਼ੂਰ ਦਾ ਉਹ ਤੇਗਾ ਹੈ, ਦਰਸ਼ਨ ਕਰਦੇ ਹੀ ਭੁੱਖ ਲੱਥਦੀ ਹੈ। ਸਾਧ ਸੰਗਤ ਜੀ, ਇਹੋ ਜਿਹਾ ਉਹ ਸ਼ਸਤਰ ਹੈ। ਸੱਚੇ ਪਾਤਸ਼ਾਹ ਜੀ ਨੇ ਆਪਣੇ ਹੱਥ ਵਿੱਚ ਤੇਗਾ ਪਕੜਿਆ ਹੋਇਆ ਗਰੀਬ ਨਵਾਜ ਨੇ। ਸਾਹਮਣੇ ਅਬਦੁਲ ਖਾਨ ਸਤਿਗੁਰੂ ਜੀ ਦੇ ਜੋ ਮਹਾਰਾਜ ਨੂੰ ਲਲਕਾਰ ਕੇ ਉੱਪਰ ਆ ਗਿਆ। ਕਿਵੇਂ ਸੱਚੇ ਪਾਤਸ਼ਾਹ ਜੀ ਮਹਾਰਾਜ ਅਬਦੁਲ ਖਾਨ ਨੂੰ ਗੱਡੀ ਚਾੜ੍ਹਦੇ ਆ, ਕੱਲ ਨੂੰ katha ਆਵੇਗੀ।
ਚੰਦਰ ਚੰਦੂ ਦਾ ਪੁੱਤਰ ਕਰਮਚੰਦ ਬੇਹੋਸ਼ ਪਿਆ, ਇਹ ਕਿਵੇਂ ਮਾਰਿਆ ਜਾਂਦਾ ਹੈ। ਕੱਲ ਨੂੰ ਇਹ ਸਾਰੀ katha ਆਪਾਂ ਸਰਵਣ ਕਰਾਂਗੇ। ਹੋਈਆਂ ਭੁੱਲਾਂ ਬਖਸ਼ ਲੈਣੀਆਂ, ਅੱਗੇ ਵਾਸਤੇ ਸਮੱਤ ਬਖਸ਼ਣੀ ਜੀ।
ਨਾਂਗੋ ਖੜਗ ਗਏ ਗੁਰ ਫਿਰੈ, ਇਤ ਉਤ ਦਾਵ ਤਕਬੋ ਕਰੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।